ਗੁਰਦਾਸਪੁਰ ਵਿਖੇ ਗੁੱਜਰਾਂ ਵੱਲੋਂ ਇੱਕ ਪੰਜਾਬੀ ਨੌਜਵਾਨ ਨੂੰ ਬੰਧੂਆ ਮਜ਼ਦੂਰ ਬਣਾ ਕੇ ਤੇ ਬਿਨਾਂ ਮਜ਼ਦੂਰੀ ਦਿੱਤਿਆਂ ਆਪਣੇ ਡੇਰੇ ਤੇ ਕੈਦ ਕਰਕੇ ਰੱਖਿਆ ਗਿਆ ਸੀ, ਜਿਸ ਨੂੰ ਨਿਹੰਗ ਸਿੰਘਾਂ ਵੱਲੋਂ ਆਜ਼ਾਦ ਕਰਵਾਇਆ ਗਿਆ। ਇਸ ਮੌਕੇ ਬੰਧੂਆ ਬਣਾ ਕੇ ਰੱਖੇ ਗਏ ਮਜ਼ਦੂਰ ਨੇ ਦੱਸਿਆ ਕਿ ਪਹਿਲਾਂ ਚਾਰ ਸਾਲ ਕਿਸੇ ਜੱਟ ਨੇ ਮੈਨੂੰ ਮਜ਼ਦੂਰ ਬਣਾ ਕੇ ਰੱਖਿਆ ਤੇ ਹੁਣ ਪਿਛਲੇ ਦੋ ਮਹੀਨੇ ਤੋਂ ਉਸ ਨੂੰ ਗੁੱਜਰਾਂ ਨੇ ਬੰਧਕ ਬਣਾਇਆ ਹੋਇਆ ਸੀ।
ਮੇਰਾ ਨਾਂ ਜੋ ਸਾਹਿਬ ਜੀ ਰਾਜਪਾਲ।
ਸੋ ਇੱਥੇ ਕੀ ਰਾਜਪਾਲ ਕਰਦਾ ਪਿਆ?
ਮੈਂ ਇੱਥੇ ਸਰ ਜੀ, ਮੈਂ ਕਿ ਇਸ ਜੱਟ ਕੋਲ ਕਾਬੂ ਆ ਗਿਆ ਹਾਂ। ਮੈਂ ਚਾਰ ਸਾਲ ਕੰਮ ਕੀਤਾ। ਉਹ ਜੱਟ ਵੀਰ ਜੀ ਆਖਣ ਦਿਆ ਵੀ ਮੈਂ ਚਾਰ ਸਾਲ ਤੈਨੂੰ ਰੋਟੀ ਪਾਣੀ ਤੇ ਰੱਖਿਆ। ਉਹ ਜੱਟ ਨੇ ਵੀ ਨਹੀਂ ਮੇਰੇ ਕੋਲ ਚਾਰ ਸਾਲ ਗੋਹਾ ਸਤਾਉਂਦਾ ਰਿਹਾ। ਉਹ ਜੱਟ ਨੇ ਵੀ ਨਹੀਂ ਸਰ ਜੀ ਮੈਨੂੰ ਕੋਈ ਪੈਸਾ ਦਿੱਤਾ। ਚਾਰ ਸਾਲ ਕੰਮ ਕਰਾਇਆ ਉਹਨੇ।
ਇੱਥੇ ਕੀ ਕਰਦਾ ਪਿਆ?
ਇੱਥੇ ਸਰ ਜੀ ਮੈਨੂੰ ਦੋ ਮਹੀਨੇ ਹੋ ਗਏ, ਮੈਂ ਝੂਠ ਨਹੀਂ ਮਾਰਦਾ।
ਇੱਥੇ ਕਿਹਨਾਂ ਕੋਲ ਆ?
ਇੱਥੇ ਆ ਵੀਰ ਕੋ।
ਇੱਥੇ ਕੌਣ ਲੈ ਕੇ ਆਇਆ?
ਇੱਥੇ ਆ ਵੀਰ ਲੈ ਕੇ ਆਏ।
ਕਿੱਥੋਂ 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 ਲੈ ਕੇ ਆਇਆ?
ਉੱਥੋਂ ਲੈ ਕੇ ਆਇਆ ਸਿਆਣਪੁਰੋਂ।
ਅੱਛਾ, ਤੇ ਕੀ ਕਿੰਨੇ ਪੈਸੇ ਦਿੰਦਾ ਸੀ ਤੈਨੂੰ?
ਤਿੰਨ ਹਜ਼ਾਰ ਰੁਪਇਆ ਮਹੀਨੇ ਦਾ, ਦੋ ਮਹੀਨੇ ਲੱਗੇ ਸਾਹਿਬ ਜੀ।
ਦਿੱਤੇ ਪੈਸੇ ਕੋਈ?
ਪੈਸਾ ਕੋਈ ਲਿਆ ਨਹੀਂ ਮੈਂ, ਨਾ ਕੋਈ ਮੰਗਿਆ ਹੀ।
ਘਰ ਕਿਉਂ ਨਹੀਂ ਗਿਆ?
ਘਰ ਮੈਂ ਸਾਹਿਬ ਜੀ ਇਹਨਾਂ ਨੂੰ ਕਹਿੰਦਾ ਰਿਹਾ, ਮੈਂ ਜਾਣ ਦੋ ਮੈਨੂੰ, ਜਾਣ ਦੋ, ਨਹੀਂ ਜਾਣ ਦਿੰਦੇ।
ਹਾਂ, ਮਾਰਦੇ ਮੂਰਦੇ ਵੀ?
ਦਾ ਕੰਮ ਲੈ ਕੇ ਪੈ ਜਾਂਦਾ ਰੋਜ਼ ਹੀ, ਪੁੱਛੋ।
ਰੋਟੀ ਦਿੰਦਾ ਸੀ?
ਰੋਟੀ ਪਾਣੀ ਵਧੀਆ ਦਿੰਦੇ।
ਉਹਦਾ ਘਰ ਨਹੀਂ ਜਾਂਦਾ?
ਉਦਾਂ ਨਹੀਂ।
ਜਾਣਾ ਚਾਹਨਾ ਤੂੰ?
ਆਹੋ।
ਕੀ ਕਹਿੰਦਾ ਕੀ ਜਦੋਂ ਤੂੰ ਕਹਿੰਦਾ ਮੈਂ ਜਾਣਾ ਘਰ?
ਮੈਂ ਅੱਗੇ ਸਾਹਿਬ ਜੀ ਮੈਂ ਘਰ ਜਾਣਾ, ਕਹਿੰਦੇ ਵੀ ਇਹ ਤੈਨੂੰ ਫੇਰ ਫੜ ਲੈਣਾ।
ਪੈਸਾ ਪੂਹਾ ਕੋਈ ਨਹੀਂ ਦਿੱਤਾ?
ਨਹੀਂ।
ਕਿੰਨਾ ਕੁ ਕੰਮ ਕਰਾਉਂਦੇ?
ਕੰਮ ਸਾਹਿਬ ਜੀ ਤੁਹਾਡੇ ਸਾਹਮਣੇ ਹੀ ਆ, ਦੋ ਬੰਦਿਆਂ ਜਿੰਨਾ ਕਰਦਾ ਮੈਂ ਇਕੱਲਾ ਹੀ।
ਕਿੰਨੇ ਡੰਗਰਾਂ ਨੇ? ਪਰਿਵਾਰ ਚ ਕੌਣ ਕੌਣ ਤੇਰੇ?
ਦਸ ਡੰਗਰ ਨੇ ਸਾਹਿਬ ਜੀ।
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਮੇਰੀ ਬੀਬੀ ਏ, ਮੇਰੇ ਪਾਪਾ ਏ, ਮੇਰੇ ਮੰਮੀ ਏ, ਮੇਰੇ ਡੈਡੀ ਏ ਸਾਹਿਬ ਜੀ।
ਕਦਾ ਜੀ ਨਹੀਂ ਕੀਤਾ ਉਹਨਾਂ ਨੂੰ ਮਿਲਣ ਦੇ?
ਜੀ ਰੋਜ਼ ਕਰਦਾ ਸਾਹਿਬ, ਇਹ ਜਾਣ ਨਹੀਂ ਦਿੰਦੇ।
ਇਹ ਹੋਇਆ ਭਾਜੀ ਅਜੇ ਇਹ ਕਹਿੰਦਾ ਤਿੰਨ ਮਹੀਨੇ ਹੋਏ ਆ, ਦੋ ਮਹੀਨੇ ਹੋਏ ਆ, ਦਸ ਦਿਨ ਹੋਏ ਆ। ਆਹ ਪਿੰਡ ਦੇ ਗਵਾਹ ਵਾ ਸਾਰੇ। ਜੇ ਦੋ ਮਹੀਨਿਆਂ ਤੋਂ ਵੱਧ ਹੋਊ ਨਾ ਤੇ ਮੈਂ ਸਾਰਾ ਕੁਝ ਦੇਣਾ, ਰੋਟੀ ਪਾਣੀ ਇਹਨੂੰ ਰੱਜ ਕੇ, ਬਾਕੀ ਜੋ ਖਾਣ ਨੂੰ ਆਖੇ ਉਹ ਦੇਣਾ ਵਾ।
ਤੂੰ ਲਿਆ ਕੇ ਇੱਥੇ ਰੱਖਿਆ ਇਹਨੂੰ, ਤੂੰ ਪੁਲਿਸ ਨੂੰ ਸੂਚਨਾ ਦਿੱਤੀ ਸੰਬੰਧਿਤ ਥਾਣੇ ਨੂੰ ਵੀ ਮੇਰੇ ਕੋਲ ਬੰਦਾ ਆ ਕੇ ਰਹਿ ਰਿਹਾ ਵਾ ਜਾਂ ਮੈਂ ਬੰਦਾ ਆਪਣੇ ਕੋਲ ਰੱਖਿਆ?
ਨਹੀਂ, ਇਹ ਇਹ ਨਹੀਂ ਦਿੱਤੀ ਵੀ।
ਤੇਰਾ ਫਰਜ਼ ਨਹੀਂ ਸੀ ਬੰਦਾ ਉਹਨੂੰ ਦੱਸਣਾ?
ਇਹ ਨਹੀਂ ਦੱਸਿਆ ਵੀ ਭਾਜੀ।
ਤੇਰਾ ਫਰਜ਼ ਬਣਦਾ ਸੀ ਕਿ ਨਹੀਂ ਦੱਸਣਾ ਉਹਨਾਂ ਨੂੰ?
ਬ- ਬਣਦਾ ਸੀ।
ਤੇ ਪੈਸਾ ਉਹਨੂੰ ਕੋਈ ਦਿੱਤਾ ਅਜੇ ਤੱਕ?
ਇਹ ਪੈਸਾ ਭਾਜੀ ਉਹਨੇ ਮਹੀਨਾ ਕੀਤਾ ਵਾ, ਦਸ ਦਿਨ ਹੋਏ। ਬਾਕੀ ਉਹਨੂੰ ਪੁੱਛੋ, ਰੋਜ਼ ਦਾ ਰੁਪਈਆ ਸੌ ਦੋ ਸੌ।
ਉਹ ਦੋ ਮਹੀਨੇ ਕਹਿ ਰਿਹਾ ਵਾ।
ਨਹੀਂ ਤੇ ਦੋ ਮਹੀਨੇ ਨਹੀਂ ਹੋਏ, ਝੂਠ ਨਹੀਂ ਮਾਰਨਾ ਵਾ। ਰ- ਸਾਡੇ ਵੀ ਬੱਚੇ ਆ, ਦਸ ਦਿਨ ਹੋਏ ਤੇ ਰੋਜ਼ ਦਾ ਰੁਪਈਆ ਸੌ ਦੋ ਸੌ ਉਹਨੂੰ ਪੁੱਛ, ਖਾਣ ਪੀਣ ਤੋਂ ਠੰਡਾ ਸਾਰਾ ਕੁਛ ਦੇਣਾ ਵਾ।
ਉਹ ਕਹਿਣ ਡਿਆ ਹਲੇ।
ਪੈਰਾਂ 'ਚ ਜ਼ਖਮ ਹੋਏ ਆ, ਕੰਮ ਦੋਵਾਂ ਬੰਦੇ ਜਿੰਨਾ ਕਰਾਉਣ ਡੇ ਤੁਸੀਂ।
ਠੰਡਾ। ਨਹੀਂ ਭਾਜੀ, ਜ- ਜ਼ਖਮ ਸਾਡੇ ਜ਼ਖਮ ਸਾਡੇ ਵੀ ਨਾਲ ਹੀ ਹੋਣੇ, ਸਾਡੇ ਵੀ।
ਉਹ ਵੇਖੋ ਦੱਸਿਆ, ਉਹਨੇ ਦੱਸਿਆ ਤੇ ਹੈਗਾ ਜੀ।
ਉੱਥੇ ਹੀ ਨਿਹੰਗ ਸਿੰਘਾਂ ਨੇ ਦੱਸਿਆ ਕਿ ਜਦੋਂ ਉਹਨਾਂ ਇੱਥੇ ਆ ਕੇ ਵੇਖਿਆ ਤਾਂ ਉਕਤ ਮਜ਼ਦੂਰ ਦੇ ਪੈਰਾਂ ਵਿੱਚ ਕੋਈ ਚੱਪਲ ਵੀ ਨਹੀਂ ਸੀ।
ਇਸ ਬੰਦੇ ਬਾਰੇ ਨਾ ਤੁਹਾਨੂੰ ਗੁਪਤ ਸੂਚਨਾ ਕਿਸੇ ਨੇ ਵੀਡੀਓ ਬਣਾ ਕੇ ਦਿੱਤੀ ਸੀ ਤੇ ਕੋਈ ਕੰਮ ਕਰਾਇਆ ਜਾਂਦਾ ਸੀ, ਕੁੱਟਮਾਰ ਵੀ ਕੀਤੀ ਜਾਂਦੀ। ਉਹ ਸਾਡੇ ਕੋਲ ਬਕਾਇਦਾ ਵੀਡੀਓ ਹੈ ਵਾ। ਇਹਨੇ ਦੱਸਿਆ ਕਿ ਮੈਂ ਘਰ ਜਾਣਾ ਚਾਹੁੰਦਾ ਵਾ, ਕਿ ਮੈਨੂੰ ਘਰ ਨਹੀਂ ਘੱਲਦੇ। ਤੇ ਫਿਰ ਜਿਹੜਾ ਉਹਨੂੰ ਕੱਲ੍ਹ ਹੀ ਸਾਡੇ ਕੋਲ ਵੀਡੀਓ ਪਤਾ ਲੱਗੀ ਤੇ ਅੱਜ ਅਸੀਂ ਇੱਥੇ ਜਿਹੜਾ ਛਾਪਾ ਮਾਰਿਆ।
ਕੀ ਦੇਖਿਆ?
ਦੇਖਿਆ ਵੇਖੋ, ਇਹਦੇ ਇੱਕ ਬੰਧਵਾ ਮਜ਼ਦੂਰੀ ਇੱਕ ਨਹੀਂ ਆ, ਬਹੁਤ ਜ਼ਿਆਦਾ ਮਤਲਬ ਇਹ ਕ- ਕਰਦੇ ਆ, ਬੰਧਵਾ ਮਜ਼ਦੂਰੀ ਕਰਾਈ ਜਾਂਦੀ ਆ, ਇਹਨਾਂ ਨੂੰ ਪੈਸਾ ਨਹੀਂ ਦਿੱਤਾ ਜਾਂਦਾ। ਵਿਚਾਰਾ ਪੰਜਾਬੀ ਹੈ, ਪੰਜਾਬੀ ਨੂੰ ਗੁਲਾਮ ਬਣਾ ਕੇ ਰੱਖਿਆ। ਵੇਖੋ, ਇਹ ਤੇ ਇੱਕ ਸਰੇਆਮ ਧੱਕਾ ਵਾ ਤੇ ਜੇ ਇਹ ਮਤਲਬ ਇਹ ਨਾ ਦੇਣ ਕੋਈ ਉਹਦਾ ਬ- ਅ, ਜਿੰਨਾ ਵੀ ਕੋਈ ਬਣਦਾ ਹੱਕ ਤੇ ਆਪਾਂ ਇਹਨਾਂ ਤੇ ਕਾਰਵਾਈ ਕਰਾਂ। ਉਹਨੇ ਸਾਨੂੰ ਸਾਰਾ ਦੱਸਿਆ ਕਿ ਮੈਨੂੰ ਉਹਦੇ ਦੋ ਮਹੀਨੇ ਤੋਂ ਮੈਂ ਇੱਥੇ ਰਹਿਣ ਡਿਆ ਵਾਂ, ਕਿ ਮੈਨੂੰ ਕੁੱਟਦੇ ਮਾਰਦੇ ਵੀ ਧਮਕਾ ਕੇ ਮੈਂ ਘਰ ਜਾਣਾ ਚਾਹੁੰਦਾ, ਮੈਨੂੰ ਜਾਣ ਨਹੀਂ ਦਿੱਤਾ ਜਾਂਦਾ। ਤੇ ਪਰਿਵਾਰ ਨਾਲ ਵੀ ਅਸੀਂ ਉਹਦੇ ਨਾਲ ਕੰਟੈਕਟ ਕੀਤਾ, ਪਰਿਵਾਰ ਵੀ ਸਾਨੂੰ ਮਿਲ ਗਿਆ। ਪਰਿਵਾਰ ਥੋੜ੍ਹਾ ਗਰੀਬ ਆ ਵਿਚਾਰਾ, ਉਹ ਵੀ ਕਿਤੇ ਮਤਲਬ ਕਿਤੇ ਪੰਚਾਇਤ ਦੀ ਜਗ੍ਹਾ 'ਚ ਹੀ ਰਹਿ ਰਿਹਾ ਵਾ ਤੇ ਉਹ ਤਾਂ ਵਿਚਾਰਾ ਮਿਲਣ ਨੂੰ ਤਰਸ ਰਿਹਾ ਪਰਿਵਾਰ ਨੂੰ, ਪਰ ਇਹ ਮਿਲ ਨਹੀਂ ਦਿੰਦੇ ਉਹਨੂੰ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ, ਕਾਨੂੰਨ ਅਨੁਸਾਰ ਕੀਤੀ ਜਾਵੇਗੀ।
ਅਸੀਂ ਆਣ ਕੇ ਦੇਖਿਆ, ਸਾਡੇ ਕੋਲ ਬਾਬਾ ਜੀ ਹੁਣੀ ਗਏ, ਜਾ ਕੇ ਉਹਨਾਂ ਦੱਸਿਆ ਇਦਾਂ ਇਹਨਾਂ ਬੰਦਾ ਲਿਆਂਦਾ। ਅਸੀਂ ਆਣ ਕੇ ਨਾਲ ਆਏ ਤੇ ਬੰਦੇ ਨੇ ਆਉਂਦਿਆਂ ਬਾਬਾ ਜੀ ਦੇ ਗੋਡੀਆਂ ਹੱਥ ਲਾਇਆ ਤੇ ਉਹਨੇ ਦੱਸਤਾ ਵੀ ਸਾਨੂੰ ਦੋ ਮਹੀਨੇ ਤੋਂ ਮੈਨੂੰ ਲਿਆਂਦਾ। ਉਹ ਕਹਿ ਰਿਹਾ ਦਸ ਦਿਨ ਹੋ ਗਏ ਆ। ਇਹ ਤਾਂ ਹੁਣ ਇਹਨਾਂ ਨੂੰ ਉੱਥੇ ਖੜਿਆ ਜਾਏਗਾ, ਚੌਂਕੀ ਖੜ ਕੇ ਜੋ ਵੀ ਹੈਗਾ ਤੁਹਾਨੂੰ ਪੁੱਛਗਿੱਛ ਕੀਤੀ ਜਾਊਗੀ।
ਚੌਂਕੀ ਤੱਕ ਇਹਨੇ ਇਤਲਾਹ ਦਿੱਤੀ ਸੀ ਕਿ ਮੈਂ ਬੰਦਾ ਰੱਖਿਆ?
ਨਹੀਂ ਜੀ, ਸਾਨੂੰ ਕੋਈ ਇਤਲਾਹ ਨਹੀਂ ਦਿੱਤੀ ਸਾਡੇ ਕੋਈ ਇਤਲਾਹ।
ਕੀ ਲੱਗਦਾ, ਪਹਿਲੀ ਨਜ਼ਰ 'ਚ ਤੁਹਾਨੂੰ ਵੇਖ ਕੇ ਕੀ ਲੱਗਦਾ ਕਿ ਇਹਨੂੰ ਬੰਨ ਕੇ ਰੱਖਿਆ ਦਾ ਸੀ, ਮਤਲਬ ਇੱਥੇ ਬੰਦ
ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਕੀ?
ਮਜ਼ਦੂਰ ਹੀ ਬਣਾ ਕੇ ਰੱਖਿਆ, ਉਹ ਆਪਣੀ ਜ਼ਬਾਨੀ ਦੱਸ ਰਿਹਾ ਵੀ ਮੈਨੂੰ ਮਜ਼ਦੂਰ ਹੀ ਬਣਾ ਕੇ ਰੱਖਿਆ।
ਕੋਈ ਉਹਦੇ ਕੋਲ ਪੈਸਾ ਬਰਾਮਦ ਹੋਇਆ?
ਨਾ, ਪੈਸਾ ਕੋਈ ਨਹੀਂ ਤੇ ਬਰਾਮਦ ਹੋਇਆ, ਨਾ ਉਹਨੂੰ ਪੁੱਛਿਆ ਹੀ, ਨਾ ਉਹ ਆਂਦਾ ਪੈਸਾ ਮੈਨੂੰ ਕੋਈ ਦਿੱਤਾ ਹੀ ਹੈ।
ਦਿੱਤਾ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.